ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਦੋ ਤਾਂ ਵੱਛੀਆਂ ਤੇ ਇੱਕ ਵੈੜ ਹੈਗੀ ਗੱਬਣ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ।
ਹਾਂ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਬਾਈ, ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਪੋਲਾ ਜੀ, ਪਿੰਡ ਸੁਖਾਨੰਦ ਜੀ।
ਠੀਕ ਆ ਜੀ।
ਜ਼ਿਲ੍ਹਾ ਮੋਗਾ ਜੀ।
ਠੀਕ ਆ, ਜ਼ਿਲ੍ਹਾ ਮੋਗਾ।
ਹਾਂਜੀ, ਹਾਂਜੀ।
ਪਿੰਡ ਦੇ ਨੇੜੇ ਨੇੜੇ।
ਪਿੰਡ ਤੋਂ ਮੰਨ ਲਓ ਵੀ ਡੇਰੇ ਤੋਂ ਮੰਨ ਲਓ 2.5 ਕਿਲੋਮੀਟਰ ਦੂਰੀ ਤੇ ਪੈਂਦੇ, ਬੰਬੀਹਾ ਵਾਲੀ ਸੜਕ ਤੇ ਜੀ।
ਠੀਕ ਹੈ, ਬੰਬੀਹੀ ਵਾਲਾ ਸੜਕ ਤੇ।
ਹਾਂਜੀ, ਹਾਂਜੀ।
ਕੱਚਾ ਪਹੀਆ ਮੁੜਦੀ ਆ ਹਨਾ?
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ।
9855570916।
ਠੀਕ ਆ ਬਾਈ।
ਭਗਤਾ ਭਾਈ ਆਪਾਂ ਨੂੰ 10 ਕਿਲੋਮੀਟਰ ਪੈਂਦਾ ਤੇ ਬਾਘਾ ਪੁਰਾਣਾ 20 ਕਿਲੋਮੀਟਰ ਜੀ।
ਠੀਕ ਆ ਬਾਈ।
ਹਾਂਜੀ।
ਤੇ ਇਧਰੋਂ ਸ਼ੁਰੂ ਕਰੀਏ ਬਾਈ?
ਹਾਂਜੀ ਹਾਂ, ਇਧਰੋਂ ਕਰ।
ਬਾਈ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਣ ਨੂੰ ਗੱਭਣ?
ਹਾਂਜੀ, ਇਹ ਦੂਜਾ ਸੂਆ ਜੀ।
ਤੇ ਕਿੰਨੇ ਕੁ ਦਿਨ ਬਾਕੀ ਆ?
ਇਹ ਅਜੇ 9-10 ਦਿਨ ਬਾਕੀ ਹੈ।
9-10 ਦਿਨ ਬਾਕੀ ਆ।
ਹਾਂਜੀ ਹਾਂ।
ਕਿੰਨਾ ਕੁ ਦੁੱਧ ਪਾਇਆ ਪਿਛਲੇ?
ਇਹ ਪਹਿਲੇ ਸੂਏ ਪਾਏ 22 ਕਿਲੋ ਦੁੱਧ ਜੀ।
22 ਕਿਲੋ ਦੁੱਧ ਪਾਇਆ ਹੈਗਾ।
ਹਾਂਜੀ।
ਕੰਡੇ ਵਾਲਾ।
ਹਾਂਜੀ ਹਾਂਜੀ।
ਤੇ ਅੱਡਰ ਚੈੱਕ ਕਰਵਾ ਦੇ ਯਾਰ, ਠੰਡੀ ਸੀਲ ਫੁੱਲ?
ਹਾਂਜੀ ਹਾਂ, ਠੰਡੀ ਸੀਲ ਫੁੱਲ।
ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਤੇ ਠੰਡੀ ਸੀਲ ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ ਹਨਾ?
ਜਿਵੇਂ ਮਰਜੀ ਐ ਜੀ, ਕੋਈ ਗੱਲ ਨਹੀਂ। ਹਾਂਜੀ, ਹਾਂਜੀ।
ਫੇਸ ਕੁਆਲਿਟੀ ਬਹੁਤ ਪਿਆਰੀ ਆ, ਬਾਕੀ ਰਾਜੀ ਰੂਜੀ ਫੁੱਲ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਅੱਡਰ ਚੈੱਕ ਕਰ ਲਓ। ਕਿੰਨੇ ਕੁ ਦਿਨ ਕੱਢ ਜੂ ਵੀਰੇ ਹਜੇ?
ਅਜੇ ਬਾਈ 10 ਦਿਨ ਲਾਊਗੀ। 25-26 ਕਿਲੋ ਦੁੱਧ ਪਾ ਦੂ ਯਾਰ ਕੀ।
ਠੀਕ ਆ।
ਹਾਂਜੀ।
25-26 ਲੀਟਰ ਦੁੱਧ ਪਾ ਦੂਗੀ ਬਾਈ, ਬਾਕੀ ਵੀ ਪਾ ਦੂਗੀ ਹਨਾ?
ਹਾਂਜੀ।
ਅੱਡਰ ਫਿਕਸ ਜਾਗਾ, ਬਾਕੀ ਕਮਾਲ ਦਾ ਅੱਡਰ ਆ, ਮੁੱਠੀ ਵਾਲਾ ਥਣ ਆ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਸਮੀ ਭਲੀ ਵੀ ਚੰਗੀ ਆ, ਕੱਦ ਵੱਡ ਫੁੱਲ ਆ, ਰਾਜੀ ਰੂਜੀ ਕਰਮ ਵਾਲੀ ਫੁੱਲ ਆ, ਚਮਕ ਵੈੜ ਤੇ ਪੂਰੀ ਆ ਯਾਰ ਹਨਾ?
ਹਾਂਜੀ ਹਾਂਜੀ।
ਲੈ ਫੇਸ ਚੈੱਕ ਕਰ ਲਓ, ਕਰਮ ਵਾਲੀ ਦਾ ਬੜਾ ਪਿਆਰਾ ਹੈਗਾ।
ਆ ਜਾ ਪੁੱਤ।
ਥੋੜਾ ਜਿਹਾ ਫੋਨ ਤੋਂ ਜਗਦੀ ਕਰਕੇ ਹਨਾ।
ਆ ਜਾ। ਨਹੀਂ ਨਹੀਂ ਨਹੀਂ, ਆ ਜੂਗੀ।
ਲੈ ਤੋਰਾ ਚੈੱਕ ਕਰ ਲਓ, ਬਹੁਤ ਕਮਾਲ ਦਾ ਫਿਟਿੰਗ ਵਾਲਾ ਅੱਡਰ ਆ ਬਾਕੀ ਹਨਾ?
ਹਾਂਜੀ ਹਾਂਜੀ।
ਮੋੜ ਲਓ ਬਾਈ, ਕੀ ਮੁੱਲ ਰਹੂ ਵੀਰੇ ਜਾਇਜ਼ ਆ?
ਮੁੱਲ 78,000 ਰੁਪਏ ਜੀ।
78,000 ਰੁਪਇਆ ਮੁੱਲ ਆ।
ਹਾਂਜੀ।
ਬਾਕੀ ਉਹ ਕੱਦ ਵੱਡ ਵਾਲੀ ਆ, ਕੋਈ ਛੋਟੀ ਨਹੀਂ ਹਨਾ?
ਹਾਂਜੀ ਹਾਂਜੀ, ਵੱਡੀ ਆ ਜੀ, ਵੱਡੀ।
ਲਿੱਸੀ ਲਾਮੀ ਨਹੀਂ ਕਿਸੇ ਪੱਖ ਤੋਂ।
ਬਾਕੀ ਮਾਣ ਤਾਨ ਕਰ ਦਾਂਗੇ ਜੀ।
ਠੀਕ ਆ।
ਹਾਂਜੀ।
78,000 ਰੁਪਇਆ ਵੀਰ ਕਹਿੰਦਾ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। ਬੰਨ੍ਹ ਦੋ ਬਾਈ, ਦਿਨ ਤਾਂ ਹਜੇ ਲੈ ਜੂ ਹਨਾ?
ਹਾਂਜੀ ਹਾਂ, 10 ਦਿਨ ਪਏ ਜੀ।
ਠੀਕ ਆ। ਬਾਈ ਕਹਿੰਦਾ 10 ਦਿਨ ਦੀ ਕੱਚੀ ਆ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਕੱਚੀ ਕੱਚੀ ਨਜ਼ਰ ਆਉਂਦੀ ਆ ਹਜੇ। ਅੱਡਰ ਨੇ ਇੱਥੇ ਤੱਕ ਮਤਲਬ ਕਿ ਭਰ ਕੇ ਹੁਣ ਬਲਟਨਾਂ ਬਹੁਤ ਪਈਆਂ। ਮੁੱਲ ਵੀ ਜਾਇਜ਼ ਹੀ ਆ, ਬਾਕੀ ਬਾਈ ਕਹਿੰਦਾ ਮਾਣ ਤਾਨ ਜ਼ਰੂਰ ਹੋ ਜਾਊਗਾ।
ਆਏ ਜਿਵੇਂ ਮਰਜੀ, ਕੋਈ ਗੱਲ ਨਹੀਂ, ਗੇ ਗਿੱਟੇ ਗੁੱਟੇ ਪਾ।
ਲੈ ਕਮਾਲ ਆ ਬਾਈ ਹਨਾ?
ਹਾਂਜੀ ਹਾਂਜੀ।
ਅੱਗੇ ਬਾਈ 2 ਨੰਬਰ ਵੱਛੀ, ਕਿੰਨੇ ਕੁ ਮਹੀਨਿਆਂ ਦੀ ਉਮਰ ਹੈ ਇਹਦੀ?
ਇਹ 1 ਸਾਲ ਦੀ ਹੈ ਜੀ, ਖੀਰੀ ਹੈ ਜੀ ਮੂੰਹ ਤੋਂ।
ਠੀਕ ਆ।
ਹਾਂਜੀ।
ਦੰਦੋਂ ਖੀਰੀ ਹੈਗੀ।
ਹਾਂਜੀ ਹਾਂਜੀ।
1 ਸਾਲ ਇਹਦੀ ਉਮਰ ਹੈਗੀ।
ਹਾਂਜੀ, ਹਾਂਜੀ।
ਕਿੰਨਾ ਕੁ ਦੁੱਧ ਦਾ ਰਿਕਾਰਡ ਆ ਮਦਰ ਦਾ ਇਹਦਾ?
ਇਹਦਾ 30 ਕਿਲੋ ਸੀਗਾ ਜੀ ਇਹਦੀ ਮਾਂ ਥੱਲੇ।
ਠੀਕ ਆ।
ਹਾਂਜੀ।
30 ਕਿਲੋ ਦੁੱਧ ਦਿੱਤਾ ਹੈਗਾ।
ਹਾਂਜੀ ਹਾਂਜੀ।
ਬਾਕੀ ਉਹ ਆਏ ਆ ਵੀ ਜਿਵੇਂ ਪਾਲਸ ਮਾਰੀ ਹੁੰਦੀ ਆਏ ਆ ਹਨਾ ਪਿੰਡਾ?
ਹਾਂਜੀ ਹਾਂਜੀ ਹਾਂਜੀ।
ਬਹੁਤ ਕਮਾਲ ਦਾ ਹੈਗਾ ਵੀ ਕਿਤੋਂ ਲਿੱਸੀ ਲਾਮੀ ਨਹੀਂ, ਖੜਨੀ ਖੁੜਨੀ ਚੈੱਕ ਕਰ ਲਓ, ਬਹੁਤ ਕਮਾਲ ਦੀ ਆ। ਮੋੜ ਤੋਰ ਦੇ ਬਾਈ, ਖੋਲ ਲੈ।
ਫੇਸ ਚੈੱਕ ਕਰਵਾ ਦੇ ਭਰਾ ਬੰਦਾ ਮਾੜਾ ਜਿਹਾ ਨੇੜੇ ਕਰਕੇ। ਲੈ ਇਹ ਦੇਖੋ, ਛੋਟਾ ਛੋਟਾ ਕੰਨ ਆ, ਬਹੁਤ ਕਮਾਲ ਦਾ ਹੈਗਾ ਹਨਾ। ਉਮਰ ਵੀ ਛੋਟੀ ਆ, ਬਾਕੀ ਟੀਕੇ ਦੇ ਯਾਰ ਕਾਬਲ ਆ ਹਨਾ।
ਹਾਂਜੀ ਹਾਂਜੀ, ਟੀਕਾ ਵਾ 1-2 ਮਹੀਨੇ ਤੱਕ ਲੈ ਲੂ ਜੀ।
ਹਾਂ, ਟੀਕਾ 1-2 ਮਹੀਨੇ ਤੱਕ ਲੈ ਲਊਗੀ।
ਹਾਂਜੀ।
ਬਾਕੀ ਕੱਦ ਬੈੱਡ ਤੋਂ ਤੁਸੀਂ ਅੰਦਾਜ਼ਾ ਲਾ ਲਓ, ਬੜੀ ਚੰਗੀ ਹੈਗੀ, ਚੰਗੀ ਤਿਆਰ ਹੋਊ ਮੂਹਰੇ ਹਨਾ।
ਹਾਂਜੀ ਹਾਂਜੀ।
ਥਣ ਚੈੱਕ ਕਰਵਾਣੇ ਬਾਈ, ਕੋਈ ਫੋੜ ਸੰਗ ਤਾਂ ਨਹੀਂ ਥਣਾ?
ਨਾ ਜੀ ਨਾ, ਚਾਰ ਥਣ ਜੀ।
ਲੈ ਝੋਲੀ ਬਹੁਤ ਕਮਾਲ ਦੀ ਤਿਆਰ ਲੈ ਬਾਈ, ਕੱਦ ਦਾ ਪੂਰਾ ਕਮਾਲ ਦਾ ਹੈਗਾ।
ਕੱਦ ਵੇਖ ਲਓ ਜੀ, ਕੱਦ ਬਹੁਤ
ਖੜਨੀ ਖੜਨੀ ਬਹੁਤ ਕਮਾਲ ਦੀ ਥੋੜਾ ਜਿਹਾ।
ਨਾ ਨਾ ਪੁੱਤ, ਨਾ ਨਾ ਨਾ।
ਤੇ ਕੀ ਮੁੱਲ ਰਹੂ ਬਾਈ ਜਾਇਜ਼ ਜਾਇਜ਼ ਦਾ?
ਮੁੱਲ ਇਹਦਾ 32,000 ਰੁਪਏ।
32,000 ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਵੀਰੇ?
ਹਾਂਜੀ ਹਾਂਜੀ, ਮਾਣ ਤਾਣ।
ਠੀਕ ਆ, ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਝੋਲੀ ਚੈੱਕ ਕਰ ਲਓ, ਬਹੁਤ ਕਮਾਲ ਦੀ ਹੈਗੀ ਹਨਾ।
ਬਹੁਤ ਚੰਗੀ।
ਚਾਰੇ ਥਣ ਨਿਖੜਵੀਂ ਪੂਰੀ ਵਿੱਥੀ ਤੇ ਬਾਕੀ ਗੁਲਾਬੀ ਥਣ। ਅੱਗੇ ਬਾਈ 3 ਨੰਬਰ, ਇਹ ਕਿੰਨੇ ਕੁ ਮਹੀਨਿਆਂ ਦੀ ਵੱਛੀ ਆ ਵੀਰੇ?
ਇਹ 9 ਕੁ ਮਹੀਨਿਆਂ ਦੀ ਹੈ ਜੀ।
ਠੀਕ ਆ, 9 ਮਹੀਨਿਆਂ ਦੀ ਉਮਰ ਆ, ਹੈ ਇਹ ਵੀ ਉਹਦੇ ਕੋਈ ਹਨਾ ਰੰਗ ਰੁੰਗ ਰੂਪ ਤਾਂ। ਤੇ ਕਿੰਨਾ ਕੁ ਰਿਕਾਰਡ ਸੀ ਇਹਦੀ ਮਦਰ ਦਾ?
ਇਹ 20-22 ਕਿਲੋ ਦਿੱਤਾ ਜੀ ਇਹਦੀ ਮਾਂ ਨੇ।
ਠੀਕ ਆ, 20-22 ਲੀਟਰ ਦੁੱਧ ਦਿੱਤਾ ਗਾ। ਫੇਸ ਕੁਆਲਿਟੀ ਦੀ ਵੀ ਚੈੱਕ ਕਰਾ ਦੇ ਲੈ, ਬਹੁਤ ਕਮਾਲ ਦੀ ਆ ਹਨਾ।
ਹਾਂਜੀ ਹਾਂਜੀ।
ਥਣ ਕੋਈ ਫੋੜ ਸੰਗ ਤਾਂ ਨਹੀਂ?
ਨਾ ਜੀ ਨਾ, ਚਾਰ ਹੀ ਥਣ ਹੈ।
ਠੀਕ ਆ।
ਇਹ ਆਪਣੀ ਗਾਰੰਟੀ ਹੋਊ।
ਠੀਕ ਆ, ਬਾਈ ਕਹਿੰਦਾ ਗਾਰੰਟੀ ਹੋਊਗੀ, ਫੋੜ ਸੰਗ ਕੋਈ ਨਹੀਂ।
ਚਾਰ ਥਣ ਆ, ਕੱਲਾ ਕੱਲਾ ਥਣ ਹੈ।
ਹਾਂ, ਬਾਕੀ ਦੰਦਾਂ ਚੋਂ ਹਜੇ ਖੀਰੀ।
ਖੀਰੀ ਹੈ।
ਹਾਂ, ਇਹ ਵੀ ਖੀਰੀ ਆ। ਥਣ ਯਾਰ ਮੈਂ ਕਹਿਣਾ ਇਹਦੇ ਵੀ ਬਹੁਤ ਚੰਗੇ ਆ ਹਨਾ।
ਬਹੁਤ ਚੰਗਾ ਥਣ ਹੈ ਜੀ।
ਮਾੜਾ ਜਿਹਾ ਖੜਾਈ ਬਾਈ, ਚੈੱਕ ਕਰਾ ਦਈਏ। ਲੈ।
ਨਾ ਪੁੱਤ, ਨਾ, ਨਾ।
ਥੋੜਾ ਜਿਹਾ ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਤੇ ਗੁਲਾਬੀ ਥਣ ਆ ਬਾਕੀ ਕਰਮਾਂ ਦੀ ਹਨਾ। ਮੋੜ ਲਾ ਬਾਈ, ਕੀ ਮੁੱਲ ਰਹੂ ਬਾਈ ਜਾਇਜ਼ ਜਾਇਜ਼?
ਇਹਦਾ ਮੁੱਲ 15,000 ਰੁਪਏ ਜੀ।
ਠੀਕ ਆ, 15,000 ਰੁਪਏ ਮੁੱਲ ਆ। ਬਾਕੀ ਸਮੀਆਂ ਪਲੀਆਂ ਦੋਵੇਂ ਚੰਗੀਆਂ ਹਨਾ।
ਹਾਂਜੀ ਹਾਂਜੀ।
ਲੈ ਦੜੰਗੇ ਲਾਉਂਦੀਆਂ ਕਰਮ ਵਾਲੀ।
ਸਹੀ ਗੱਲ, ਦਾਣਾ ਖਾਂਦੇ।
ਹਾਂ, ਦਾਣਾ ਖਾਂਦੀ ਆ। ਇਹਦਾ ਮੁੱਲ ਤਾਂ ਬਾਈ ਨੇ ਦੱਸ ਹੀ ਦਿੱਤਾ 15,000 ਰੁਪਏ ਹਨਾ ਬਾਈ?
ਹਾਂਜੀ, ਹਾਂਜੀ।
ਬਾਕੀ ਮੌਕੇ ਤੇ ਮਾਣ ਠੀਕ ਆ ਬਾਈ।
ਮਾਣ ਤਾਣ ਕਰਦਾ ਜੀ।
ਨਗ ਸੀਗੇ ਭਰਾ ਕੋਲ ਤਿੰਨ, ਤਿੰਨੇ ਹੀ ਦਿਖਾਤੇ। ਤਿੰਨਾਂ ਨਗਾਂ ਚੋਂ ਜੇ ਕਿਸੇ ਵੀ ਵੀਰ ਦੇ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।